ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਕਹਿੰਦਾ ਧਰਤੀ ਭਾਗਾਂ ਵਾਲੀ, ਜਿੱਥੇ ਮੇਲੇ ਲੱਗਦੇ ਨੇ ਉਹ ਧਰਤ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਪੱਬ ਧਰਦੇ ਨੇ।
ਕਈ ਵਾਰ ਇੱਥੋਂ ਹਟ ਕੇ ਕੰਮ ਕਰ ਦਿੰਦੇ ਆ।
ਹਾਂਜੀ, ਦੇਖੋ ਜੀ ਟਾਈਮ,
ਹਾਂਜੀ।
ਕੁਸ਼ਤੀ ਸ਼ੁਰੂ ਜੀ। ਠੀਕ ਹੈ ਜੀ, ਕਰੋ ਕੁਸ਼ਤੀ ਸ਼ੁਰੂ। ਵਾਹ ਜੀ ਵਾਹ। ਮੱਲੂ ਕੋਚ ਸਾਹਿਬ ਜੀ ਖਰੜ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਹਿੰਦਾ ਮਾਵਾਂ ਬਿਰਲੀਆਂ ਪੁੱਤ ਭਲਵਾਨ ਜੰਮਣ, ਜਿਨ੍ਹਾਂ ਨਾਲ ਰੋਸ਼ਨ ਖਾਨਦਾਨ ਹੋਵੇ, ਮਨ ਮਾਰ ਜੋ ਕਰੇਗਾ ਮੱਲ ਮਿਹਨਤ, ਉਹੀ ਦੰਗਲੀ ਪੂਰਾ ਭਲਵਾਨ ਹੋਵੇ। ਉਸੇ ਮੱਲ ਦੀ ਛਿੰਝਾਂ 'ਚ ਹੋਏ ਚਰਚਾ, ਦਾਅ ਮਾਰੂ ਜੋ ਚੁਸਤ ਮਹਾਨ ਹੋਵੇ।
ਹੱਥ ਤੇ ਸੱਟ ਲੱਗੇ ਉਰਲੇ ਦਾ ਨਾ।
ਸ਼ਾਨ ਵਤਨ ਦੀ ਬਣੇ ਕਰਤਾਰ ਵਾਂਗੂ, ਜਿਹਦਾ ਮਿੱਤਰੋ ਮਨ ਨਿਰਮਾਣ ਹੋਵੇ। ਬਚਨ ਬਿਨਾਂ ਉਸਤਾਦਾਂ ਦੇ ਕੋਈ ਕੁਝ ਨਹੀਂ, ਸਤਪਾਲ ਬਿੱਲਾ ਭਾਵੇਂ ਚੰਦਗੀ ਰਾਮ ਹੋਵੇ, ਸਤਪਾਲ ਬਿੱਲਾ ਭਾਵੇਂ ਚੰਦਗੀ ਰਾਮ ਹੋਵੇ। ਉਸਤਾਦਾਂ ਦੀ ਮਾਰ ਖਾਣੀ ਪੈਂਦੀ ਹੈ, ਉਸਤਾਦਾਂ ਦੀ ਸੰਗਤ ਕਰਨੀ ਪੈਂਦੀ ਹੈ, ਸਾਧਾਂ ਵਾਲਾ ਜੀਵਨ ਬਤੀਤ ਕਰਨਾ ਪੈਂਦਾ ਹੈ, ਤਾਂ ਕਿਤੇ ਜਾ ਕੇ ਪਹਿਲਵਾਨ ਬਣਿਆ ਜਾਂਦਾ ਹੈ। ਪਹਿਲਵਾਨ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਭੁਪਿੰਦਰ ਪਹਿਲਵਾਨ ਜੀ, ਜਿਸ ਪਹਿਲਵਾਨ ਨੇ ਅੱਜ ਤੱਕ ਸੱਤਰ ਅੱਸੀ ਮੋਟਰਸਾਈਕਲ ਇਨਾਮ ਦੇ ਜਿੱਤੇ ਨੇ, ਇਸ ਪਹਿਲਵਾਨ ਨੇ ਅਨੇਕਾਂ ਹੀ ਮੱਝਾਂ ਇਨਾਮ ਦੇ ਵਿੱਚ ਜਿੱਤੀਆਂ ਨੇ, ਲੱਖਾਂ ਰੁਪਈਆਂ ਦੇ ਇਨਾਮ ਵੱਖ-ਵੱਖ ਦੰਗਲਾਂ ਦੇ ਵਿੱਚ ਇਸ ਪਹਿਲਵਾਨ ਨੇ ਜਿੱਤੇ ਨੇ। ਦੁਆਬੇ ਦੀਆਂ ਛਿੰਝਾਂ ਦੇ ਵਿੱਚ ਇਸ ਪਹਿਲਵਾਨ ਨੇ ਰੂਪੋਵਾਲ, ਨੂਰ ਮਹਿਲ, ਕੋਟ ਬਾਦਲ ਖਾਂ, ਦੰਗਲ ਸਮਰਾਲਾ, ਬਾਬਾ ਪੂਰਨਦਾਸ ਕੁਸ਼ਤੀ ਖਾੜਾ ਤਖਰਾ ਤੇ ਬਾਬਾ ਬਾਲਕ ਨਾਥ ਕੁਸ਼ਤੀ ਖਾੜਾ ਜੋ ਕਿ ਰੈਸਲ ਅਕੈਡਮੀ ਕਾਲਾ ਪਹਿਲਵਾਨ ਜੀ ਚਲਾ ਰਹੇ ਨੇ, ਉੱਥੇ ਵੀ ਇਸ ਪਹਿਲਵਾਨ ਨੇ ਕੁਸ਼ਤੀ ਲੜੀ ਹੈ। ਮਹਾਰਾਸ਼ਟਰ ਦੇ ਵਿੱਚ ਇਸ ਪਹਿਲਵਾਨ ਨੇ ਕੁਸ਼ਤੀਆਂ ਲੜੀਆਂ ਨੇ। ਦਲਜੀਤ ਪਹਿਲਵਾਨ ਜੀ ਜੋ ਕਿ ਬਾਬਾ ਭੱਤੀਨਾਥ ਕੁਸ਼ਤੀ ਖਾੜਾ ਮਾਛੀਵਾੜਾ ਦੇ ਵਿੱਚ ਲਾ ਰਹੇ ਨੇ, ਉਹਨਾਂ ਦੇ ਅਖਾੜੇ ਦੇ ਵਿੱਚ ਰਹਿ ਕੇ ਪਹਿਲਵਾਨ ਭਲਵਾਨੀ ਦੇ ਦਾਅ ਪੇਚ ਸਿੱਖਦਾ ਹੈ। ਭਿੰਦਰ ਪਹਿਲਵਾਨ ਇਸ ਟਾਈਮ ਉੱਪਰ ਤੇ ਸੁਖਮਨ ਪਹਿਲਵਾਨ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ, ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਅਸੀਂ ਪਹਿਲਵਾਨ ਰਣਜੀਤ ਸਿੰਘ ਜੀ ਚੀਮਾ ਤਰਨਤਾਰਨ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਕੁਸ਼ਤੀ ਨੂੰ ਪ੍ਰਮੋਟ ਕਰਨ ਦੇ ਲਈ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਬੜਾ ਤਨ ਮਨ ਧਨ ਕਰਕੇ ਸੇਵਾ ਕਰ ਰਹੇ ਨੇ। ਡੀਐਸਓ ਸਾਹਿਬ ਸਾਡੇ ਭੈਣ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜ਼ਿਲ੍ਹਾ ਸਪੋਰਟਸ ਅਫਸਰ, ਇਹ ਵੀ ਤਨ ਮਨ ਧਨ ਕਰਕੇ ਸੇਵਾ ਕਰ ਰਹੇ ਨੇ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਪਹਿਲਵਾਨੀ ਮੌਜੂਦ ਹੈ ਲੈ ਪੈਂਤਰੇ ਦੀ, ਹਰ ਇੱਕ ਮੱਲ ਨੂੰ ਪਊ ਇਕਬਾਲ ਕਰਨਾ। ਮੋੜਾ ਕਰਕੇ ਕਿਸੇ ਨੇ ਆਪ ਪਿੱਛੇ ਪੁੱਠੀ ਮਾਰਨ ਦਾ ਦਿਲੋਂ ਖਿਆਲ ਕਰਨਾ। ਕਿਸੇ ਝੋਲੀ ਤੇ ਕੱਢਣੇ ਪੱਟ ਸੋਹਣੇ, ਬਗਲ ਦੱਬ ਕੇ ਕਿਸੇ ਨਿਕਾਲ ਕਰਨਾ। ਕਿਸੇ ਟੰਗ ਕੜੰਗੇ ਦੀ ਮਾਰਨੀ ਏ, ਕਿਸੇ ਮਾਰ ਮੁਲਤਾਨੀ ਕਮਾਲ ਕਰਨਾ, ਕਿਸੇ ਮਾਰ ਮੁਲਤਾਨੀ ਕਮਾਲ ਕਰਨਾ। ਬਹੁਤ ਵਧੀਆ ਵੀ ਮੇਰੇ ਖਿਆਲ ਮੁਤਾਬਕ ਜਿਹੜਾ ਮੁਲਤਾਨੀ ਦਾ ਹੈ, ਇਹ ਤਾਂ ਹੁਣ ਬਿਰਲੇ ਬਿਰਲੇ ਪਹਿਲਵਾਨ ਮਾਰਦੇ ਨੇ। ਹੁਣ ਪਹਿਲਵਾਨੀ ਦੇ ਵਿੱਚੋਂ ਮੁਲਤਾਨੀ ਦਾ ਤਾਂ ਮੇਰੇ ਖਿਆਲ ਖਿਆਲ ਮੁਤਾਬਕ ਅਲੋਪ ਹੀ ਹੋ ਗਿਆ। ਸੋਹਣੀ ਬਸੋਏ ਵਾਲਾ ਬੜਾ ਨਾਮਵਰ ਪਹਿਲਵਾਨ ਹੈ, ਮੁਲਤਾਨੀ ਮਾਰ ਕੇ ਪੈਂਦੇ, ਦੋਨੇ ਪਾਸੇ ਦੀ ਮੁਲਤਾਨੀ ਮਾਰਦਾ ਸੀ। ਇੱਕ ਵਾਰੀ ਕਹਿੰਦੇ ਇੱਕ ਜਾਤ ਦਾ ਆਲਮ ਮਰਾਸੀ ਪਹਿਲਵਾਨ ਦੇ ਉਸ ਪਹਿਲਵਾਨ ਨੇ ਲਾਹੌਰ ਦੇ ਵਿੱਚ ਕਹਿੰਦੇ ਮੁਲਤਾਨੀ ਮਾਰੀ, ਉੱਠ ਕੇ ਪਹਿਲਵਾਨ ਕਹਿੰਦਾ ਪਰਬ ਥੋੜੀ ਜਿਹੀ ਦੱਬ ਕੇ ਕਹਿੰਦਾ ਮੁਲਤਾਨੀ ਮਾਰ ਦਿੰਦਾ, ਮੈਂ ਆਪਣੇ ਘਰੇ ਚਲਿਆ ਜਾਂਦਾ। ਇਸ ਦਾ ਦਾ ਦਾਤਾ ਬੰਝ ਫਰਿਆ, ਦਾ ਦੇਣ ਵਾਲਾ ਦਾਤਾ ਹੈ, ਲੱਖਾਂ ਰੁਪਈਆਂ ਦਾ ਇਨਾਮ ਜਿੱਤ ਲੈਂਦਾ, ਵੱਡੇ ਵੱਡੇ ਟਾਈਟਲ ਜਿੱਤ ਲੈਂਦਾ ਦਾ ਮਾਰਨ ਵਾਲਾ ਪਹਿਲਵਾਨ। ਹੁਣ ਦੇਖਾਂਗੇ ਭੁਪਿੰਦਰ ਪਹਿਲਵਾਨ ਕਿਹੜਾ ਦਾ ਮਾਰ ਕੇ ਸੁਖਮਨ ਪਹਿਲਵਾਨ ਨੂੰ ਚਿੱਤ ਕਰਦਾ। ਇਹ ਤਾਂ ਹੁਣ ਸਮਾਂ ਹੀ ਦੱਸੂਗਾ, ਇਹ ਤਾਂ ਹੁਣ ਕੁਸ਼ਤੀ ਦੇਖੇ ਤੇ ਹੀ ਪਤਾ ਲੱਗੂਗਾ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਵਾਹ ਜੀ ਵਾਹ।
ਬਾਈ ਦਾ ਹੱਥ ਠੀਕ ਨਹੀਂ ਉਰਲਾ ਪੂਰਾ ਹਨਾ, ਪਾਉਂਦਾ ਨਹੀਂ ਕਰਦਾ ਨਹੀਂ ਪਾਉਂਦਾ, ਹੱਥ ਢਿੱਲਾ ਪਾਉਂਦਾ ਜਿੱਥੇ ਪੱਟੀ ਬੰਨੀ ਆ।
ਅਗਲੀ ਗੱਲ ਸਾਡੇ ਸਾਥੀ ਕਮੈਂਟੇਟਰ ਨਿੰਮਾ ਸ਼ੇਰੋ ਜੀ।
ਦੇਖੀ ਬਚਾਅ ਕਰਦਾ ਉਹ ਹੱਥ ਦਾ, ਉਹ ਹੱਥ ਨਾਲ ਜ਼ੋਰ ਵੀ ਨਹੀਂ ਮਾਰਦਾ।
ਵਾਹ ਜੀ ਵਾਹ, ਬਹੁਤ ਵੱਡਾ ਸੰਘਰਸ਼ ਦੀ ਦੋਨਾਂ ਪਹਿਲਵਾਨਾਂ ਵਿੱਚ, ਸੁਖਮਨ ਤੇ ਭੁਪਿੰਦਰ ਦੇ ਦਰਮਿਆਨ ਜਿਹੜੀ ਆ ਵੀ ਕੁਸ਼ਤੀ ਬੜੀ ਸਿਰੇ ਦੀ ਚੱਲ ਰਹੀ ਆ ਜੀ, ਵੱਡਾ ਸੰਘਰਸ਼। ਤੇ ਕੁਸ਼ਤੀ ਪ੍ਰੇਮੀਓ, ਕੱਲ ਨੂੰ ਕਹਿੰਦੇ ਵੀ ਚੱਲਣਗੀਆਂ ਮਸ਼ੀਨਾਂ ਤੇ ਘਸਣਗੀਆਂ ਗਰਾਰੀਆਂ ਵਾਲੀ ਗੱਲ ਹੋਣੀ ਆ। ਕੱਲ ਨੂੰ ਪੈਣੇ ਨੇ ਪਟਾਕੇ, ਸਾਰੇ ਵਜਨਾਂ ਦੇ ਜਿਹੜੇ ਫਾਈਨਲ ਮੁਕਾਬਲੇ ਹੋਣੇ, ਜਿਹੜੀ ਕਰੀਮ ਉੱਪਰ ਆ ਜਾਣੀ ਅੱਜ, ਉਹਨਾਂ ਦੇ ਯੁੱਧ ਹੋਣੇ ਨੇ। ਕੱਲ ਠੀਕ ਨੌ ਵਜੇ ਜਿਹੜੇ ਵੱਡੇ ਫਾਈਨਲ ਮੁਕਾਬਲੇ ਸ਼ੁਰੂ ਹੋ ਜਾਣਗੇ। ਸੋ ਸਾਰੇ ਕੁਸ਼ਤੀ ਸ਼ੌਕੀਨੀ ਵੀਰਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਘਰ ਦੇ ਕੰਮਾਂ ਨੂੰ ਨਿਬੇੜ ਕੇ ਕੱਲ ਨੂੰ ਤੁਸੀਂ ਟਾਈਮ ਸਿਰ ਤੇ ਇੱਥੇ ਪਹੁੰਚ ਜਾਣਾ, ਕਿਉਂਕਿ ਕਈ ਵਾਰ ਕੁਸ਼ਤੀ ਪ੍ਰੇਮੀ ਸੋਚਦੇ ਹੋਣਗੇ ਕੱਲ ਸ਼ਾਮ ਨੂੰ ਵੱਡੀਆਂ ਕੁਸ਼ਤੀਆਂ ਹੋਣੀਆਂ, ਪਰ ਨਹੀਂ ਕੁਸ਼ਤੀ ਪ੍ਰੇਮੀਓ, ਜਿਹੜੇ ਫਾਈਨਲ ਮੁਕਾਬਲੇ ਆ ਉਹ ਨਾਲ ਦੀ ਨਾਲ ਸ਼ੁਰੂ ਹੋ ਜਾਣੇ ਨੇ। ਇਸ ਲਈ ਆਪਣੇ ਘਰਾਂ ਨੂੰ, ਘਰਾਂ ਦੇ ਕੰਮਾਂ ਨੂੰ ਨਿਬੇੜ ਕੇ ਟਾਈਮ ਸਿਰ ਤੇ ਤੁਸੀਂ ਇੱਥੇ ਪਹੁੰਚ ਜਾਣਾ। ਤੇ ਉਧਰਲੇ ਪਾਸੇ ਬਹੁਤ ਵੱਡਾ ਸੰਘਰਸ਼ ਦੋਨਾਂ ਪਹਿਲਵਾਨਾਂ ਵਿੱਚ ਚੱਲ ਰਿਹਾ ਜੀ, ਸੁਖਮਨ ਤੇ ਭੁਪਿੰਦਰ ਦੇ ਦਰਮਿਆਨ ਜਿਹੜੀ ਕੁਸ਼ਤੀ ਬਹੁਤ ਵਧੀਆ। ਅਗਲੀ ਕੁਸ਼ਤੀ ਵਾਸਤੇ ਪਹਿਲਵਾਨ ਕਵਲਜੀਤ ਪਹਿਲਵਾਨ ਜੀ ਅੰਮ੍ਰਿਤਸਰ ਤੇ ਨਾਲ ਪਰਮਿੰਦਰ ਪਹਿਲਵਾਨ ਤਰਨਤਾਰਨ, ਇਹ ਦੋਨੋਂ ਪਹਿਲਵਾਨ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ। ਉਧਰ ਸਾਢੇ ਕੁ ਪੰਜ ਮਿੰਟ ਦਾ ਸਮਾਂ ਜਿਹੜਾ ਕੁਸ਼ਤੀ ਦਾ ਸਮਾਪਤ ਹੋ ਗਿਆ ਜੀ। ਇਸ ਹਾਂਜੀ, ਇੱਕ ਜ਼ਰੂਰੀ ਬੇਨਤੀ ਆ ਜੀ, ਸਾਰੇ ਪਹਿਲਵਾਨ ਨੋਟ ਕਰ ਲਓ, ਜਿਹੜੀ ਕੁਸ਼ਤੀ ਆ ਸਾਫ਼ ਲਈ ਜਾਵੇਗੀ। ਹੁਣ ਇਹ ਪੱਕਾ ਡਿਸੀਜਨ ਆਪਣਾ ਤੁਸੀਂ ਭਾਈ ਸਮਝ ਲਓ, ਕੋਈ ਕੁਸ਼ਤੀ ਰੌਲੇ ਵਾਲੀ ਕੁਸ਼ਤੀ ਜਿਹੜੀ ਕੋਈ ਆਖੇ ਵੀ ਪੌਣੀ ਹੋਈ ਆ, ਅੱਧੀ ਹੋਈ ਆ, ਉਹ ਕੁਸ਼ਤੀ ਨਹੀਂ ਜੋ ਮੰਨੀ ਜਾਣੀ। ਪੂਰੀ ਫੱਟੇ ਦੇ ਵਿੱਚ ਕਿੱਲ ਲੱਗੇ ਲੈਣੀ ਜੀ। ਕੁਸ਼ਤੀ ਸਾਫ਼ ਲੈਣੀ ਆ, ਕਿਸੇ ਦਾ ਇੱਕ ਮੋਢਾ ਲੱਗ ਗਿਆ, ਪੌਣਾ ਮੋਢਾ ਲੱਗ ਗਿਆ, ਉਹ ਕੁਸ਼ਤੀ ਨਹੀਂ ਮੰਨੀ ਜਾਵੇਗੀ। ਇਹ ਜਿਹੜਾ ਫੈਸਲਾ ਸਾਡੀ ਰੈਸਲਿੰਗ ਐਸੋਸੀਏਸ਼ਨ ਦਾ, ਜਿਹੜੇ ਸਾਡੇ ਮੈਟ ਚੇਅਰਮੈਨ ਉਹਨਾਂ ਵੱਲੋਂ ਫੈਸਲਾ, ਕੋਈ ਵੀ ਮੇਰਾ ਵੀਰ ਪੌਣੀ ਕੁਸ਼ਤੀ ਦੇ ਅੱਧੀ ਕੁਸ਼ਤੀ ਦੇ ਰੌਲਾ ਨਾ ਪਾਵੇ, ਕਿਉਂਕਿ ਅਸੀਂ ਕੁਸ਼ਤੀ ਸਾਫ਼ ਲੈਣੀ ਹੈ, ਰਿਜ਼ਲਟ ਲੈਣਾ, ਦੁਨੀਆ ਦੇਖ ਰਹੀ ਹੈ ਇਸ ਦੰਗਲ ਨੂੰ। ਇਸ ਲਈ ਮਾਫੀ ਚਾਹਾਂਗੇ ਜੇ ਸਾਡੇ ਕੋਲ ਗਲਤ ਬੋਲਿਆ ਜਾਵੇ। ਕੋਈ ਵੀ ਰੈਫਰੀ ਸਾਹਿਬਾਨ ਸਾਡੇ ਨਾਲ ਕੋਚ ਸਾਹਿਬਾਨ ਆਏ ਨੇ, ਉਹ ਇਸ ਚੀਜ਼ ਨੂੰ ਨੋਟ ਕਰ ਲੈਣ। ਕੁਸ਼ਤੀ ਪੂਰੀ ਹੁਣ ਸਾਫ਼ ਹੋਵੇਗੀ। ਹਾਂ, ਇੱਕ ਬੇਨਤੀ ਆ ਜੀ, ਆਬਜੈਕਸ਼ਨ ਜਿਹੜੇ ਆ ਜੀ ਸਾਡੇ ਰੈੱਡ ਕਲਰ ਦੇ ਭੇਜ ਦਿਓ ਇੱਧਰ, ਪਰਲੀ ਪਰਲੀ ਸਾਈਡ ਹੋਣੇ ਆ। ਇੱਧਰ ਪਈ ਆ ਗੱਦੀ, ਪੂਰਾ ਰੱਖ ਦਿਓ। ਹਾਂ, ਇਹ ਜਿਹੜਾ ਸਰਾਣਾ ਜਿਹਾ, ਇਹ ਬੜੀ ਵੱਡੀ ਚੀਜ਼ ਹੈ, ਇਹਨੂੰ ਆਬਜੈਕਸ਼ਨ ਆਖਦੇ ਆ। ਜਦੋਂ ਕੁਸ਼ਤੀ ਦੇ ਵਿੱਚ ਕਿਤੇ ਮਿਸਟੇਕ ਹੁੰਦੀ ਆ ਨਾ, ਜਿਹੜੇ ਕੋਚ ਹੁੰਦੇ ਨਾਲ ਉਸਤਾਦ ਹੁੰਦੇ, ਉਹਨਾਂ ਵੱਲੋਂ ਇਹ ਖਾੜੇ ਦੇ ਵਿੱਚ ਸੁੱਟਿਆ ਜਾਂਦਾ ਜੀ। ਉਦੋਂ ਫਿਰ ਜਿਹੜਾ ਫੈਸਲਾ ਸਾਡੀ ਜਿਹੜੀ ਐਸੋਸੀਏਸ਼ਨ ਬੈਠੀ ਹੈ, ਮੈਟ ਚੇਅਰਮੈਨ ਬੈਠੇ ਹੁੰਦੇ ਨੇ, ਉਹਨਾਂ ਵੱਲੋਂ ਫੈਸਲਾ ਕੀਤਾ ਜਾਂਦਾ ਵੀ ਇੱਥੇ ਕਿੱਥੇ ਮਿਸਟੇਕ ਹੋਈ ਆ। ਪਹਿਲੀ ਗੱਲ ਤੇ ਜਿਹੜੇ ਸਾਡੇ ਕੋਚ ਸਾਹਿਬਾਨ ਬੈਠੇ ਨੇ ਬੜੇ ਸੁਲਝੇ ਹੋਏ ਨੇ, ਸਾਡੇ ਇੰਟਰਨੈਸ਼ਨਲ ਕੋਚ ਬੈਠੇ ਨੇ, ਕੋਈ ਇੱਥੋਂ ਤੱਕ ਨੌਬਤ ਆਉਣ ਨਹੀਂ ਦੇਣੀ ਇਹਨਾਂ ਨੇ। ਪਰ ਫੇਰ ਵੀ ਕਦੇ ਉੱਨੀ ਇੱਕੀ ਹੋ ਜਾਂਦੀ ਆ ਤੇ ਇਹ ਜਿਹੜਾ ਵਾ ਸਰਾਣਾ ਜਿਹਾ ਬੜਾ ਕੰਮ ਕਰੂਗਾ ਜੀ। ਤੋਂ ਉਧਰਲੇ ਪਾਸੇ ਜਿਹੜੀ ਕੁਸ਼ਤੀ ਆ ਜੀ, ਇਹ ਬਹੁਤ ਵਧੀਆ ਕੁਸ਼ਤੀ ਚੱਲ ਰਹੀ ਆ ਭੁਪਿੰਦਰ ਤੇ ਸੁਖਮਨ ਦੇ ਦਰਮਿਆਨ। ਤੇ ਉਧਰ ਸਾਡੇ ਸੁਖਮਨ, ਸਾਡੇ ਭੁਪਿੰਦਰ ਪਹਿਲਵਾਨ ਜੀ ਦੇ ਵੱਡੇ ਭਾਈ ਨਰਿੰਦਰ ਪਹਿਲਵਾਨ ਜੀ ਵੀ ਅੱਜ ਸਾਡੇ ਵਿੱਚ ਪਹੁੰਚੇ ਨੇ। ਅਸੀਂ ਜੀ ਆਇਆਂ ਨੂੰ ਆਖਦੇ ਫੇਰ ਧੰਨਵਾਦ ਕਰਦੇ ਹਾਂ, ਕੀਮਤੀ ਸਮਾਂ ਕੱਢਿਆ। ਔਰ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦਾ, ਸਾਡਾ ਜ਼ਿਲ੍ਹਾ ਪ੍ਰਸ਼ਾਸਨ ਡੀਐਸਓ ਸਾਹਿਬ ਸਤਵੰਤ ਕੌਰ ਜੀ, ਭੈਣ ਜੀ ਰਣਜੀਤ ਸਿੰਘ ਚੀਮਾ ਜੀ ਦਾ ਇਹਨਾਂ ਨੇ ਸੱਦਾ ਪ੍ਰਵਾਨ ਕੀਤਾ ਤੇ ਚੋਹਲਾ ਸਾਹਿਬ ਦੀ ਧਰਤੀ ਤੇ ਆਏ ਨੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰੀਆ ਜੀ।
ਵਾਹ ਜੀ ਵਾਹ, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ ਬਈ। ਦੋ ਮਿੰਟ ਦਾ ਸਮਾਂ ਬਾਕੀ ਆ ਪਹਿਲਵਾਨ ਜੀ। ਕੋਚ ਸਾਹਿਬ ਜੀ ਛੁਡਾ ਕੇ ਚਲਾਓ ਕੁਸ਼ਤੀ, ਕਿੰਨਾ ਸਮਾਂ ਰਹਿ ਗਿਆ? ਠੀਕ ਹੈ ਜੀ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਬਾਹਰ ਲੱਗਦਿਆ ਕਿਸੇ ਸੇ ਨਾ ਲੜੀਏ, ਰਹਿਣਾ ਲੋਕਾਂ ਸੇ ਸਿੱਖਣਾ ਪਵੇਗਾ ਓਏ। ਜੇ ਤੂੰ ਚਾਹਣਾ ਮੱਲ ਕਮਾਲ ਹੋਵਾਂ, ਘੋਲ ਬੰਨ ਮਿਲਕਣਾ ਪਵੇਗਾ ਓਏ। ਜੇ ਤੂੰ ਚਾਹਣਾ ਲਿਖਤਾਂ ਪ੍ਰਵੀਨ ਹੋਵਣ, ਰੱਬ ਆਸਰੇ ਲਿਖਣਾ ਪਵੇਗਾ ਓਏ। ਤੇਰਾ ਕਿਸੇ ਨੇ ਕੀ ਵਿਗਾੜ ਦੇਣਾ, ਜੇਰਾ ਵੱਡਾ ਜਿਹਾ ਰੱਖਣਾ ਪਵੇਗਾ ਓਏ। ਕਰਮ ਰਹਿਣ ਦੇ ਇਸ਼ਕ ਹੰਡਾਉਣਿਆਂ ਨੂੰ, ਮੱਝ ਨੂੰ ਮੰਗਣਾ ਸੁੱਕਣਾ ਪਵੇਗਾ ਓਏ। ਕਰਮ ਰਹਿਣ ਦੇ ਇਸ਼ਕ ਹੰਡਾਉਣਿਆਂ ਨੂੰ, ਮੰਗੂ ਬੰਜ ਨੂੰ ਮੰਗਣਾ ਸੁੱਕਣਾ ਪਵੇਗਾ ਓਏ। ਬਹੁਤ ਵਧੀਆ ਬਈ, ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ।
ਦੋਨੇ ਪਹਿਲਵਾਨ ਬੜੀ ਤਕੜੀ ਜੋੜ ਦੇ ਪਹਿਲਵਾਨ ਨੇ, ਸੁਖਮਨ ਤੇ ਦੂਜੇ ਪਾਸੇ ਭੁਪਿੰਦਰ ਪਹਿਲਵਾਨ ਅਜਨਾਲਾ। ਦੋਨੇ ਪਹਿਲਵਾਨਾਂ ਦੀ ਤਕੜੀ ਕੁਸ਼ਤੀ ਚੱਲਦੀ ਹੋਈ। ਵਾਹ ਜੀ ਬਹੁਤ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਪੋਰਟ ਅਫਸਰ ਤਰਨਤਾਰਨ ਤੋਂ ਭੈਣ ਸਤਵੰਤ ਕੌਰ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਵੀ ਸਾਡੀਆਂ ਮੈਡਮ ਭੈਣਾਂ ਪਹੁੰਚੀਆਂ ਨੇ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਖੇਡ ਖੇਤਰ ਦੇ ਵਿੱਚ ਅੰਤਰਰਾਸ਼ਟਰੀ ਖਿਡਾਰੀ ਤਿਆਰ ਕੀਤੇ ਨੇ। ਜਸਲੀਨ ਕੌਰ ਜੀ, ਅਫਸਰ ਨਹਿਰੂ ਯੁਵਾ ਤਰਨਤਾਰਨ, ਉਹ ਵੀ ਖਾੜੇ ਪਾਤਸ਼ਾਹ ਵਿੱਚ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਤਾਕਤਵਰ ਦੀਆਂ ਖੇਡਾਂ ਦੋਵੇਂ। ਤੀਹ ਸੈਕਿੰਡ ਬਾਕੀ ਜੀ, ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਹੈ। ਤੀਹ ਸੈਕਿੰਡ ਬਾਕੀ। ਵਾਹ ਜੀ ਵਾਹ। ਲੈ ਵਾਲੀ ਟੀਮ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬੜੇ ਫੋਨ ਆ ਰਹੇ ਨੇ। ਦਸ ਸੈਕਿੰਡ ਬਾਕੀ ਜੀ। ਉਧਰ ਥਾਣੇਦਾਰ ਚੰਚਲ ਸਿੰਘ ਜੀ ਪੀਏਪੀ ਤਰਨਤਾਰਨ ਤੋਂ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਕੁਸ਼ਤੀ ਸਮਾਪਤ।
ਲਓ ਜੀ, ਇਸ ਦੇ ਨਾਲ ਹੀ ਸਮਾਂ ਜਿਹੜਾ ਸਮਾਪਤ ਹੋ ਗਿਆ। ਇਸ ਕੁਸ਼ਤੀ ਦੇ ਵਿੱਚ ਭੁਪਿੰਦਰ ਪਹਿਲਵਾਨ ਜੀ ਸਾਡੇ ਜੇਤੂ ਹੋਏ ਨੇ।
ਜਿੱਤ।